ਆਇਓ ਦਾਦੀ ਮਾਂ।
ਆ ਗਏ ਪੁੱਤ।
ਬਹਿ ਜਾਓ ਇੱਥੇ। ਮੰਮੀ,
ਵਾਹਿਗੁਰੂ ਜੀ।
ਮੰਮੀ।
ਹਾਂਜੀ।
ਆ ਪਾਣੀ ਲੈ ਕੇ ਆਓ, ਦਾਦੀ ਮਾਂ ਆਏ ਆ। ਤੁਹਾਡਾ ਜੀ ਫਿਰ ਅਸੀਂ ਨਹੀਂ ਲੱਗਾ ਹੈ ਜਾ ਕੇ?
ਜੀ ਕਿੱਥੇ ਲੱਗਦਾ ਪੁੱਤ ਆਪਣੇ ਘਰ ਤੋਂ ਬਿਨਾਂ।
ਓਏ ਆਹੋ ਦਾਦੀ ਮਾਂ, ਇਦਾਂ ਹੀ ਆ, ਇੱਕ ਦੋ ਦਿਨ ਬੰਦਾ ਕੱਢ ਲੈਂਦਾ ਵਾ।
ਆਹ।
ਉਹ ਵੀ ਧੱਕੇ ਨਾਲ ਰੱਖੀ ਜਾਣ ਡੇ ਸੀਗੇ। ਤੇ ਮੈਨੂੰ ਬਸ ਮੈਨੂੰ ਪਤਾ ਮੈਂ ਕਿਹਾ ਕੀ ਪਤਾ ਦਵਾਈ ਦਾਰੂ ਟਾਈਮ ਨਾਲ ਮਿਲਣ ਡਿਆ ਕਿ ਨਹੀਂ ਮਿਲਣ ਡਿਆ।
ਉਹ ਤਾਂ ਕਹੀ ਜਾਂਦੇ। ਚਲੋ ਦਵਾਈ ਦਾਰੂ ਤੇ ਖਾਂਦੀ ਰਹੀ ਆ, ਨਾਲ ਹੈ ਖੜਿਆ ਸੀਗਾ।
ਹੂੰ।
ਤੇ ਪਰ ਇਹ ਆ ਵੀ ਦਿਲ ਨਹੀਂ ਪੁੱਤ ਲੱਗਦਾ ਆਪਣੇ ਘਰ ਤੋਂ ਬਿਨਾਂ।
ਆਹ ਚਲੋ। ਓਏ ਆਪਣੇ ਘਰ ਤੋਂ ਨਾ ਜੋ ਮਰਜ਼ੀ ਕਰੀ ਜਾਓ, ਗੱਲ ਕੋਈ ਨਹੀਂ ਗੀ।
ਹਾਂ। ਉਹ ਤੇ ਕਹੀ ਜਾਂਦੇ ਸੀ ਹੋਰ ਰਹੋ ਦੋ ਦਿਨ, ਹੋਰ ਦੋ ਦਿਨ ਰਹੋ।
ਉਹ ਨਹੀਂ ਨਹੀਂ, ਇਹ ਤਾਂ ਸਾਡਾ ਨਹੀਂ ਫਿਰ ਜੀ ਲੱਗਦਾ ਸੀ ਮਗਰੋਂ।
ਹਾਂ, ਇਦਾਂ ਹੀ ਹੁੰਦਾ ਵਾ ਤੇ।
ਅੱਗੇ ਤੁਹਾਡੇ ਨਾਲ ਬਹਿ ਕੇ ਦਸ ਮਿੰਟ ਗੱਲਾਂ ਬਾਤਾਂ ਕਰ ਲੈਂਦਾ ਸੀ ਮੈਂ, ਤੇ ਮੁੜ ਕੇ ਉਹ ਵੀ ਨਹੀਂ ਕਰਨ ਜੋਗਾ ਕਿਤੇ ਇੰਨਾ ਕਿੰਨਾ।
ਆਹ। ਆਹੋ, ਇਹ ਤੇ ਹੁੰਦਾ ਹੀ ਆ ਪੁੱਤ।
ਹਾਂ, ਮੈਂ ਕਿਹਾ ਚਲੋ ਲਿਆ ਤੁਹਾਨੂੰ ਮੈਂ ਦੋ ਦਿਨ ਪਹਿਲਾਂ ਹੀ ਆਉਣਾ ਸੀਗਾ, ਤੇ ਉਹ ਮੁੰਡੇ ਨਾਲ ਕਿਤੇ ਕੰਮ ਚੱਲ ਗਿਆ ਸੀ ਮੈਂ, ਤੇ ਮੁੜ ਕੇ ਉਹ ਕਰਕੇ ਲੇਟ ਹੋ ਗਿਆ।
ਹੂੰ। ਅੱਛਾ।
ਵੇਖਾਂ ਲੈ ਕੇ ਆ ਗਿਆ ਮਾਤਾ ਨੂੰ ਟਾਈਮ ਦੇ ਨਾਲ ਹੀ। ਨਾ ਇਹਦੇ ਕੋਲੋਂ ਕਿਹੜੀ ਪੀੜ ਹੋਣ ਡਈ ਸੀ ਇੱਥੇ, ਛੇਤੀ ਛੇਤੀ ਕੀਤੀ ਆਉਣ ਦੀ। ਭੂਆ ਨੇ ਕਿਤੇ ਰੋਟੀ ਵੀ ਨਹੀਂ ਖਵਾਲੀ ਲੱਗਦੀ, ਚਾਹ ਪਿਆਲ ਕੇ ਕੱਢਤਾ ਵਾ। ਚੱਲ ਠੰਡ ਪੈ ਗਈ ਹੋਣੀ ਮਾਤਾ ਨੂੰ ਵੀ ਹੁਣ, ਜਵਾਈ ਕੋ ਵਾਵਾ ਗੱਲਾਂ ਕਰਵਾਈ ਉੱਥੋਂ। ਚੱਲ ਦਵਾਈ ਨੇ ਸ਼ੁਕਰ ਕੀਤਾ ਹੋਣਾ ਵਾ ਵੀ ਕਿਤੇ ਮਾਤਾ ਨਿਕਲੀ ਆ। ਚੱਲ ਹੁਣ ਮੇਰੇ ਭਾ ਦੀਆਂ ਹੁਣ ਤੱਤੀਆਂ ਠੰਡੀਆਂ ਕਰ ਕਰ ਦਵਾਂ। ਚੱਲ ਪਾਣੀ ਤੇ ਦਵਾਂ, ਫੇਰ ਕਹਿਣਾ ਵਾ ਪਾਣੀ ਨਹੀਂ ਪਿਆ ਲਿਆਂਦੀ ਨੂੰ, ਮੁੰਡੇ ਨੇ ਆਵਾਜ਼ਾਂ ਮਾਰੀਆਂ ਹੈਗੀਆਂ, ਸ਼ਿਕਾਇਤਾਂ ਤੇ ਝੱਟ ਲਾ ਦੇਣੀਆਂ ਮੇਰੀਆਂ, ਮੈਂ ਕਿਹੜੀ ਚੰਗੀ ਬਣ ਜਾਣਾ ਵਾ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ, ਵਧੀਆ ਪੁੱਤ।
ਆਹ ਲਓ ਪਾਣੀ ਪੀ ਲਓ।
ਪਾਣੀ ਪੀ ਲਓ।
ਲੈ ਪੁੱਤ ਤੂੰ ਵੀ ਪੀ ਲੈ।
ਤੁਸੀਂ ਪੀ ਲਓ।
ਨਹੀਂ ਮੈਂ ਤੇ ਪੀਤਾ ਹੀ ਆ, ਮੈਂ ਤੇ ਘਰੇ ਸੀਗੀ।
ਠੀਕ। ਅੱਛਾ ਅੱਛਾ।
ਬੜੀ ਛੇਤੀ ਆਇਆ ਪੁੱਤ, ਕੀ ਗੱਲ ਭੂਆ ਨੇ ਰੋਟੀ ਪਾਣੀ ਨਹੀਂ ਖਵਾ ਲਿਆ?
ਓਏ ਉਹ ਤੇ ਵਿਚਾਰੇ ਬਥੇਰਾ ਜ਼ੋਰ ਲਾਉਣ ਡੇ ਸੀਗੇ, ਉਹ ਮੈਂ ਹਨੇਰਾ ਹੋਣ ਡਿਆ ਵਾ ਤੇ ਕੀ ਰੋਟੀ ਖਾਣੀ ਆ, ਤੇ ਮੈਂ ਚਾਹ ਪੀ ਕੇ ਲੈ ਕੇ ਦਾਦੀ ਨੂੰ ਉਸੇ ਵੇਲੇ ਆ ਗਿਆ ਵਾਂ।
ਚੱਲ ਆ ਤੇ ਬੜਾ ਵਧੀਆ ਕੀਤਾ ਤੂੰ, ਟਾਈਮ ਨਾਲ ਹੀ ਘਰ ਆ ਗਿਆ ਵਾ। ਹੈਂ ਤੇ ਮੇਰੀ ਗੱਲ ਸੁਣ, ਫੁੱਫੜ ਤੇਰਾ ਘਰੇ ਹੀ?
ਉਹ ਆਹੋ ਮੰਮੀ, ਸਾਰੇ ਘਰੇ ਸੀਗੇ, ਨਾਲੇ ਫੁੱਫੜ ਨੇ ਤਾਂ ਚਾਅ ਹੀ ਬੜਾ ਕੀਤਾ ਸਾਡਾ, ਤੇ ਉਹ ਤੇ ਕਹਿੰਦਾ ਤੁਸੀਂ ਦੋ ਦਿਨ ਹੋਰ ਰਹਿ ਪੋ। ਉਹ ਨਹੀਂ, ਮੈਂ ਕਿਹਾ ਆਪਾਂ ਨੀ ਘਰ ਰਹਿਣਾ ਹੈਗਾ ਹੁਣ, ਚੱਲੀਏ। ਤੇ ਕਹਿੰਦੇ ਕਿ ਦਿਨ ਆਪਾਂ ਆਵਾਂਗੇ ਫੇਰ। ਮੈਂ ਕਿਹਾ ਠੀਕ ਆ।
ਤੁਸੀਂ ਤੇ ਵਾਹਵਾ ਹੀ ਜੀ ਲਾ ਲਿਆ ਜਾ ਕੇ।
ਜੀ ਫਿਰ ਲਾਉਣਾ ਹੀ ਪੈਣਾ ਸੀਗਾ, ਦੋ ਤਿੰਨ ਦੋ ਤਿੰਨ ਦਿਨ ਤੇ ਨਹੀਂ ਲੱਗਾ। ਤੇ ਮੁੜ ਕੇ ਫਿਰ ਮਾੜਾ ਮੋਟਾ ਲਾਉਣਾ ਪਿਆ, ਫਿਰ ਉਹ ਆਉਣੀ ਨਾ ਦੇਣ, ਮੈਂ ਆਖਾਂ ਫੋਨ ਕਰੋ।
ਅੱਛਾ। ਅੱਛਾ ਅੱਛਾ।
ਤੇ ਉਹ ਆਂਦੇ ਵੀ ਨਹੀਂ, ਜੇ ਲੋੜ ਹੋਊਗੀ ਤੇ ਆਪੇ ਫੋਨ ਕਰਨਗੇ, ਅਸੀਂ ਹੁਣ ਆਪ ਫੋਨ ਕਰੀਏ ਵੀ ਲੈ ਜਾਓ ਆਣ ਕੇ ਮਾਤਾ ਨੂੰ।
ਅੱਛਾ।
ਆਹੋ।
ਤੇ ਮੇਰੀ ਗੱਲ ਸੁਣੋ, ਤੇ ਭਾਜੀ ਠੀਕ ਠਾਕ ਸੀਗੇ?
ਹੂੰ। ਹਾਂ, ਠੀਕ ਠਾਕ ਹੀ ਰਿਹਾ।
ਅੱਛਾ ਅੱਛਾ, ਉਹਨੂੰ ਹੁੰਦਾ ਹੁੰਦਾ ਵਾ ਵੀ ਜੇ ਕੋਈ ਘਰ ਆ ਜੇ ਤੇ ਉਹ ਕਰਦਾ ਹੁੰਦਾ ਮਾੜਾ ਮੋਟਾ।
ਮੇਰੇ ਸਾਹਮਣੇ ਤੇ ਠੀਕ ਹੀ ਰਿਹਾ ਤੇ ਅੱਗੋਂ ਪਿੱਛੋਂ ਦਿਲ ਚ ਕਰਦਾ ਹੋਵੇ ਤੇ ਪਤਾ ਨਹੀਂ। ਆਹੋ।
ਅੱਛਾ, ਠੀਕ ਆ ਠੀਕ ਆ, ਚੱਲ ਵਧੀਆ ਵਾ ਫਿਰ ਤੇ, ਇੰਨਾ ਜੀ ਲਾਇਆ ਤੁਸੀਂ ਹੈਂ।
ਹੂੰ।
ਪਹਿਲੀ ਵਾਰੀ ਮੈਨੂੰ ਲੱਗਦਾ ਰਹੇ ਜੇ ਉੱਥੇ ਜਾ ਕੇ ਇੰਨੇ ਦਿਨ।
ਆਹੋ, ਇੰਨੇ ਦਿਨ ਮੈਂ ਕਦੀ ਰਹੀ ਨੀ ਗੀ। ਉਹ ਤੇ ਅਜੇ ਵੀ ਕਹੀ ਜਾਂਦੇ ਸੀ ਰਹੋ ਰਹੋ, ਇਹਨੂੰ ਮੁੰਡੇ ਨੂੰ ਵੀ ਆਂਦੇ ਰਹੋ ਤੂੰ ਆਇਆ ਵਾਂ ਤੇ ਦਿਹਾੜੀ।
ਅੱਛਾ ਅੱਛਾ।
ਇਹ ਵੀ ਨਹੀਂ ਫਿਰ ਮੰਨਿਆ।
ਅੱਛਾ।
ਤੇ ਮੈਂ ਵੀ ਫਿਰ ਆਖਿਆ, ਮੈਂ ਕਿਹਾ ਚੱਲ ਪੁੱਤ ਆਪਣਾ ਘਰ ਹੀ ਚੰਗਾ, ਚੱਲ ਚੱਲੀਏ ਫਿਰ, ਨਹੀਂ ਤੂੰ ਰਹਿਣਾ ਤੇ।
ਨਹੀਂ ਚਲੋ ਚੰਗਾ ਕੀਤਾ ਆ ਗਏ ਜੇ ਟਾਈਮ ਦੇ ਨਾਲ ਹੀ ਆਪਣੇ ਘਰ ਤੇ।
ਹਾਂ।
ਉਹਦਾ ਸਿਹਤਾਂ ਸੂਤਾਂ ਠੀਕ ਵਾ?
ਹਾਂ, ਠੀਕ ਆ ਫਿਰ।
ਅੱਛਾ, ਤੇ ਉੱਥੇ ਠੀਕ ਹੀ ਰਹੇ ਜੇ?
ਹਾਂ, ਠੀਕ ਰਹੀ, ਦਵਾਈ ਦਵਾਈ ਖਾਂਦੀ ਰਹੀ ਆ।
ਇੱਕ ਦਿਨ ਅੱਛਾ ਅੱਛਾ, ਇੱਕ ਦਿਨ ਇਹ ਕਹਿੰਦਾ ਸੀ ਮੈਨੂੰ ਕਿ ਦਾਦੀ ਮਾਂ ਦਾ ਫੋਨ ਆਇਆ, ਕਹਿੰਦੀ ਮੇਰਾ ਜੀਅ ਨੀ ਲੱਗਣ ਡਿਆ, ਮੈਨੂੰ ਲੈ ਜਾਓ ਆਣ ਕੇ।
ਹਾਂ, ਤੇ ਠੀਕ ਰਹੀ। ਆਹੋ, ਦਿਲ ਉਦਾਸ ਜਿਹਾ ਹੋਇਆ ਸੀਗਾ, ਇੱਕ ਦਿਨ ਬਹੁਤਾ ਹੀ ਹੋ ਗਿਆ ਸੀਗਾ।
ਅੱਛਾ।
ਤੇ ਫੇਰ ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਫੋਨ ਲਾ ਹਾਂ, ਮੈਂ ਗੱਲਬਾਤ ਕਰਾਂ, ਰਾਜੀ ਬਾਜੀ ਪੁੱਛ ਲਾਂ।
ਹੂੰ। ਮੈਂ ਤੇ ਸੋਚਿਆ ਵੀ ਸ਼ਾਇਦ ਪ੍ਰਾਹੁਣੇ ਨੇ ਕੋਈ ਗੱਲ ਕਰਤੀ ਆ ਤਾਂ ਮਨ ਉਦਾਸ ਹੋ ਗਿਆ ਵਾ। ਚਲੋ ਓਦਾਂ ਵੀ ਤੇ ਮਨ ਉਦਾਸ ਹੋ ਹੀ ਜਾਂਦਾ, ਆਪਣਾ ਘਰ ਫਿਰ ਵੀ ਆਪਣਾ ਹੀ ਹੁੰਦਾ ਵਾ। ਠੀਕ ਵਾ ਨਾ?
ਤੇਰੀ ਗੱਲ ਇਹ ਬਿਲਕੁਲ ਠੀਕ ਵਾ, ਜਿਹੜਾ ਘਰ ਆਪਣਾ ਵਾ ਨਾ, ਆਪਣੇ ਘਰ ਵਰਗੀ ਤੇ ਰੀਸ ਹੀ ਕੋਈ ਨਹੀਂ, ਭਾਵੇਂ ਜਿੱਥੇ ਮਰਜ਼ੀ ਚਲੀ ਜਾ, ਧੀ ਦੇ ਘਰ ਚਲ ਜਾ, ਭਾਵੇਂ ਜਿੱਥੇ ਮਰਜ਼ੀ ਪੇਕੇ ਚਲ ਜਾ, ਤਾਂ ਵੀ ਨਹੀਂ ਜੀ ਲੱਗਦਾ ਧੀਏ। ਆਖੀਦਾ ਵੀ ਘਰ ਹੀ ਜਾਈਏ, ਆਪਣੇ ਘਰ ਵਰਗੀ ਰੀਸ ਵਾ ਕਿਤੇ, ਜਿੱਦਾਂ ਮਰਜ਼ੀ ਆ।
ਮੰਮੀ ਡੈਡੀ ਕਿੱਥੇ ਗਏ ਆ?
ਉਹ ਤੇ ਪੁੱਤ ਬੰਬੀ ਤੇ ਗਏ ਆ।
ਅੱਛਾ ਅੱਛਾ।
ਹਾਂ, ਆ ਜਾਂਦੇ ਆ, ਕੋਈ ਗੱਲ ਨਹੀਂ, ਪਤਾ ਉਹਨਾਂ ਨੂੰ ਕਿ ਤੂੰ ਆ ਜਾਣਾ ਲੈ ਕੇ ਬੀਬੀ ਨੂੰ।
ਚਲੋ ਮੈਂ ਨਾ ਫਿਰ ਫੇਰਾ ਮਾਰਾਂ ਜਾ ਕੇ ਬੰਬੀ ਦੇ ਹੀ, ਤੇ ਤੁਸੀਂ ਕਰ ਲਓ ਜਿਹੜਾ ਕੰਮ ਕਰਨਾ ਹੈ।
ਅੱਛਾ। ਅੱਛਾ ਅੱਛਾ, ਚੱਲ ਕੋਈ ਨਹੀਂ, ਮੈਂ ਵੀ ਰੋਟੀ ਬਣਾਉਣ ਡਈ ਆ, ਤੂੰ ਇਦਾਂ ਕਰੀ ਆਪਣੇ ਜਾ ਕੇ ਡੈਡੀ ਨੂੰ ਘੱਲ ਦੀ ਫਿਰ।
ਚੱਲ ਮੈਂ ਭੇਜਦਾ ਵਾਂ। ਦਾਦੀ ਮਾਂ ਤੁਸੀਂ ਰੈਸਟ ਕਰ ਲਓ ਹੈਂ।
ਠੀਕ ਆ।
ਹਾਂ, ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ, ਕਰ ਲੈਨੇ।
ਆਹੋ ਚੱਲ,
ਆ ਮੰਮੀ ਚਾਹ ਬਣਾ ਕੇ ਦੇ ਦੇ ਕਰਾਂ।
ਕੋਈ
ਮੈਂ ਲੱਗੀ ਚਾਹ ਬਣਾਉਣ, ਕੋਈ ਨਹੀਂ।
ਆ ਤੇ ਆਇਆ ਜਾ ਫੇਰਾ ਮਾਰ ਕੇ ਬੰਬੀ ਦਾ।
ਕੋਈ ਕੋਈ ਗੱਲ ਨਹੀਂ ਪੁੱਤ, ਬਣਾ ਲੈ।
ਚੰਗਾ ਚੰਗਾ, ਮਾਰਿਆ।
ਆ ਤੁਸੀਂ ਕਰ ਲਓ ਰੈਸਟ ਹੈਂ।
ਹੋਇਆ। ਚੰਗਾ ਪੁੱਤ।
ਹਾਂ ਮੰਮੀ, ਉਹ ਮੈਂ ਤਾਂ ਨਾਲ ਗੱਲ ਕਰਨੀ ਆ ਵੀ ਹੁਣ ਦਾਦੀ ਮਾਂ ਆ ਗਏ ਆ ਨਾ, ਤੇ ਵੱਧ ਘੱਟ ਗੱਲ ਨਾ ਕਰਿਓ ਉਹਨਾਂ ਨਾਲ।
ਹਾਂ ਦੱਸ। ਤੇ ਨਾ ਅੱਗੇ ਤੇਰੀ ਦਾਦੀ ਨੂੰ ਮੈਂ ਕੀ ਕਹਿਣ ਡਈ ਆ, ਪਤਾ ਨਹੀਂ ਤੁਸੀਂ ਕੀ ਸਮਝਦੇ ਜੇ। ਨਹੀਂ ਇੰਨੀ ਮਾੜੀ ਆ ਮੈਂ ਜਿਹੜੀ ਤੁਹਾਡੀ ਦਾਦੀ ਦੇ ਆਉਂਦਿਆਂ ਹੀ ਗੱਲ ਪੈ ਜਾਊਗੀ।
ਉਹ ਮਾੜੇ ਚੰਗੇ ਦੀ ਗੱਲ ਨਹੀਂ ਹੈਗੀ, ਦੱਸਣ ਡਿਆ ਵਾਂ ਆ ਕੇ, ਠੀਕ ਆ? ਕਿ ਹੁਣ ਕੋਹ ਜਿਹੀ ਗੱਲ ਨਾ ਕਰ ਦਿਓ ਫੇਰ।
ਤੂੰ ਨਾ ਬਹੁਤਾ ਸਿਆਣਾ ਨਾ ਬਣਿਆ ਕਰ, ਇੰਨੀ ਕੁ ਸਮਝ ਮੈਨੂੰ ਹੈਗੀ ਆ। ਵੱਡਾ ਤੂੰ ਬਹੁਤਾ ਹੇਜਲਾ ਦਾਦੀ ਦਾ, ਮੈਨੂੰ ਨੀ ਦਾਦੀ ਦਾ ਹੈਗਾ।
ਉਹ ਸਿਆਣਾ ਨਹੀਂ ਬਣਦਾ ਮੈਂ, ਮੈਨੂੰ ਪਤਾ ਨਾ ਆਤਾ ਨਾ ਮੁੜ ਕੇ ਵੀ ਗੱਲ ਗੱਲ ਤੇ ਮੁੜ ਕੇ ਤੂੰ ਕੱਢਣੀਆਂ ਵੀ ਕਦੀ ਆਹ ਤੇ ਕਦੀ ਉਹ।
ਹਾਂ ਆਹੋ, ਤੈਨੂੰ ਮਾਂ ਦੀਆਂ ਆਦਤਾਂ ਦਾ ਜ਼ਿਆਦਾ ਪਤਾ ਵਾ ਹਨਾ, ਤੁਹਾਡੀਆਂ ਦਾ ਨੀ ਮੈਨੂੰ ਪਤਾ। ਜ਼ਬਾਨ ਵੇਖ ਕਿਦਾਂ ਚੱਲਦੀ ਇਹਦੀ, ਭੂਆ ਨੇ ਕੀ ਖਵਾਲ ਕੇ ਘੱਲਿਆ ਵਾ।
ਉਹ ਭੂਆ ਨੇ ਕੱਖ ਨਹੀਂ ਖਵਾ ਲਿਆ ਹੈਗਾ, ਠੀਕ ਆ ਨਾ?
ਉਹ ਤਾਂ ਮੈਨੂੰ ਦਿਖਦਾ ਹੀ ਆ, ਸੜੇ ਬਿਸਕੁਟਾਂ ਨਾਲ ਚਾਹ ਮਾਰੀ ਹੋਣੀ ਮੱਥੇ।
ਹਾਂ। ਉਹ ਨਹੀਂ ਨਹੀਂ, ਪਕੌੜੇ ਕੱਢੇ ਸੀਗੇ, ਏਡੀ ਨਹੀਂ ਗੱਲ ਪਤਾ ਆ ਐਵੇਂ ਸਾਰਾ ਹੀ ਪਤਾ ਵਾ।
ਹਾਂ, ਪਕੌੜੇ ਕੱਢੇ ਸੀ, ਮੈਨੂੰ ਸਾਰਾ ਹੀ ਪਤਾ ਵਾ, ਵੱਡੀ ਪਕੌੜੇ ਕੱਢਣ ਵਾਲੀ ਜਾਣਨੀ ਆ ਮੈਂ।
ਉਹ ਤੇ ਹਨੇਰਾ ਹੋ ਚੱਲਾ, ਮੈਂ ਤਾਂ ਛੇਤੀ ਆ ਗਿਆ, ਨਹੀਂ ਤੇ ਮੈਂ ਕਦੀ ਵੀ ਨਹੀਂ ਆਉਣਾ ਅੱਜ।
ਆਹੋ ਆਉਣਾ ਸੀ ਭਲਾ, ਤੂੰ ਤਾਂ ਉੱਥੇ ਘੜੀ ਨਹੀਂ ਕੱਢ ਸਕਦਾ ਵੀ ਜਿੱਦਾਂ ਦਾ ਤੇਰਾ ਫੁੱਫੜ ਵਾ, ਉਹ ਤੇ ਗੱਲਾਂ ਗੱਲਾਂ ਵਿੱਚ ਬੰਦੇ ਦੀ ਡੰਡ ਲਾ ਕੇ ਰੱਖ ਦਿੰਦਾ ਵਾ।
ਘੜੀ ਨਹੀਂ ਕੱਢ ਸਕਦਾ। ਉਹ ਫੁੱਫੜ ਦਾ ਸੁਭਾਅ ਬੜਾ ਵਧੀਆ ਹੋ ਗਿਆ ਵਾ, ਉਹ ਤੇ ਚਾਅ ਹੀ ਬੜਾ ਕਰਨ ਡਿਆ ਗਏ ਦਾ, ਕਹਿੰਦਾ ਪੁੱਤ ਰਹਿ ਘਰ, ਪ੍ਰੋਗਰਾਮ ਕਰਨੇ ਵਧੀਆ ਅੱਜ।
ਜੱਦਾ ਪ੍ਰੋਗਰਾਮ ਦਾ ਹੈ ਪ੍ਰੋਗਰਾਮ ਕਰਦੇ ਆ। ਵੇਖ ਹਾਂ, ਮੈਂ ਜਾਣਦੀ ਨੀ ਤੇਰੇ ਫੁੱਫੜ ਨੂੰ ਚੰਗੀ ਤਰ੍ਹਾਂ, ਉਹਨੂੰ ਤੇ ਗਸ਼ ਪੈ ਗਈ ਹੋਣੀ ਵੇਖ ਕੇ ਵੀ ਇਹ ਕਿੱਥੋਂ ਆ ਗਿਆ ਲੈਣ ਦਾਦੀ ਨੂੰ। ਉਹਨਾਂ ਨੇ ਕਿਤੇ ਸ਼ੁਕਰ ਮਨਾਇਆ ਹੋਣਾ ਵਾ ਵੀ ਲੈ ਕੇ ਮਾਤਾ ਤੇ ਨਿਕਲ ਇੱਥੋਂ ਦਵਾ ਦਾ, ਪ੍ਰੋਗਰਾਮ ਕਰਦਾ ਫਿਰਦਾ ਵਾ। ਜਾਣਨੀ ਆ ਚੰਗੀ ਤਰ੍ਹਾਂ ਮੈਂ ਸਾਰੇ ਖਣਵਾਦੇ ਨੂੰ।
ਉਹ ਮੰਮੀ, ਆਹ ਤੇਰੀ ਗਾੜੀ ਜਿਹੜੀ ਹੱਥ ਆਹੋ ਗੱਲਾਂ ਕਰਕੇ ਤੈਨੂੰ ਮੈਂ ਕਹਿਣਾ ਵੀ ਨਾ ਤੇ ਕਰੀ ਹੁਣ ਕੋਈ ਵੀ।
ਵੇ ਮੈਂ ਕਾਹਦੀ ਅੱਤ ਕਰਨੀ ਆ, ਹੈ? ਜਾ ਕੇ ਮਾਤਾ ਨੇ ਤੇ ਸਿਰ 'ਚ ਸਵਾਈ ਪਵਾਈ ਆ ਮੇਰੇ।
ਸਿਰ 'ਚ ਸਵਾਹ ਪਵਾਈ ਆ, ਆਪਣੀ ਧੀ ਹੋ ਗਈ, ਸਵਾਹ ਕਦੀ ਪਵਾਤੀ ਸਿਰ 'ਚ ਤੁਹਾਡੇ ਹੈ?
ਹੋਰ ਕੀ, ਉਹ ਜਿਹੜੀ ਨੀ ਕੋਈ ਗੁਆਂਢਣ ਉਹ ਪੁੱਛਦੀ ਸੀ ਕਿੱਥੇ ਗਈ ਤੁਹਾਡੀ ਮਾਤਾ, ਕਿੱਥੇ ਗਈ ਤੁਹਾਡੀ ਮਾਤਾ, ਤੇ ਦੱਸਿਆ ਸੀਗਾ।
ਤੇ ਦੱਸ ਦੇਣਾ ਕੁੜੀ ਕੋ ਗਈ ਆ।
ਤੇ ਫਿਰ ਪਤਾ ਕੀ ਆਂਦੀਆਂ ਅਗਲੀਆਂ, ਲੜ ਕੇ ਗਈ ਆ, ਸੁੱਖ ਨਾਲ ਗਈ ਆ।
ਆਹੋ, ਲੋਕਾਂ ਨੂੰ ਪਤਾ ਵਾ ਨਾ ਵੀ ਘਰ 'ਚ ਕੀ ਮਾਹੌਲ ਚੱਲਣ ਡਿਆ ਵਾ, ਲੋਕੀ ਤਾਂ ਗੱਲਾਂ ਕਰਦੇ ਆ।
ਕੀ ਮਾਹੌਲ ਚੱਲਣ ਡਿਆ?
ਠੀਕ ਵਾ ਨਾ?
ਤੂੰ ਹੀ ਦੱਸ ਹਾਂ ਮੈਨੂੰ ਜਰਾ ਕਿਹੜਾ ਮਾਹੌਲ ਚੱਲਣ ਡਿਆ ਵਾ।
ਆਹੋ, ਲੋਕੀ ਵੀ ਸੱਚੀਆਂ ਗੱਲਾਂ ਕਰਦੇ ਆ।
ਸੱਚੀਆਂ ਗੱਲਾਂ ਕਰਦੇ ਤੁਸੀਂ ਵੀ ਸੱਚੇ, ਲੋਕੀ ਵੀ ਸੱਚੇ, ਮਾੜੀ ਦੇ ਵਿੱਚ ਮੈਂ ਹੀ ਆ ਨਾ।
ਜਿਹੜੀ ਮੈਂ ਉਹ ਮੈਨੂੰ ਨਹੀਂ ਪਤਾ, ਜਿਹੜੀ ਮੈਂ ਗੱਲ ਦੱਸੀ ਨਾ ਉਹ ਤੇ ਅਮਲ ਕਰਿਓ ਹੁਣ, ਠੀਕ ਆ?
ਵੇਖਾਂ ਹਾਂ ਵੱਡਾ ਸਿਆਣਾ, ਕੱਲ ਦਾ ਜਵਾਕ ਤੇ ਮੈਨੂੰ ਮਤਾਂ ਦੇਣ ਡਿਆ ਵਾ। ਮੇਰੀ ਗੱਲ ਜੇ ਅਮਲ ਕਰਿਓ, ਕਰੂੰਗੀ ਤੇਰੀ ਗੱਲ ਤੇ ਅਮਲ ਮੈਂ। ਆਇਆ ਵੱਡਾ।
ਚੱਲ ਇੰਨਾ ਤੇ ਚੰਗਾ ਹੀ ਓ, ਬੋਲੀ ਤੇ ਮੇਰੇ ਨਾਲ ਚੰਗਾ ਵਾ, ਆਉਂਦੀ ਦਾ ਤੇ ਚੰਗਾ ਹੀ ਬੋਲ ਪਈ ਆ। ਮਾਤਾ ਕੀ ਹਾਲ ਆ, ਕਿੱਦਾਂ ਵਾ, ਦਵਾਈ ਦਵਾਈ ਖਾਂਦੀ ਰਹੀ ਆ, ਠੀਕ ਰਹੀ ਆ? ਚੰਗੀਆਂ ਹੀ ਗੱਲਾਂ ਕੀਤੀਆਂ ਨੇ। ਹੋ ਸਕਦਾ ਕੋਈ ਫਰਕ ਪੈ ਗਿਆ ਹੋਵੇ। ਹੁਣ ਮੈਂ ਰਹਿ ਆਈ ਹਾਂ ਦਸ ਦਿਨ, ਫਰਕ ਪਿਆ ਹੀ ਹੋਣਾ ਵਾ। ਕੋਈ ਨਹੀਂ, ਹੁਣ ਚੰਗੀ ਰਹਿਣਾ ਇਹਨੇ। ਕਰੂਗੀ ਵੀ ਤੇ ਵੇਖੀ ਜਾਊਗੀ, ਆਪਣੇ ਘਰ ਤੋਂ ਬਿਨਾਂ ਨਹੀਂ ਗੁਜ਼ਾਰਾ, ਆਪਣੇ ਘਰ ਤੇ ਰਹਿਣਾ ਹੀ ਆ ਨਾ, ਘਰੋਂ ਥੋੜ੍ਹਾ ਕਿਤੇ ਚੱਲ ਜਾਣਾ ਵਾ। ਆਪੇ ਚੰਗੀ ਹੋ ਜਾਣਾ ਇਹਨੇ, ਇਹਨੂੰ ਪਤਾ ਵਾ। ਹੁਣ ਪਤਾ ਨਹੀਂ ਮੁੰਡਾ ਕਿੱਥੇ ਗਿਆ ਈ ਓ, ਉਹ ਨਹੀਂ ਕਿਤੇ ਇੱਥੇ ਮੈਨੂੰ ਕਿਤੇ ਦਿਸਿਆ, ਨਾ ਕਿਤੇ ਬੋਲਦਾ ਹੀ ਸੁਣਿਆ ਵਾ। ਕਿਤੇ ਬਾਹਰ ਅੰਦਰ ਗਿਆ ਹੋਣਾ ਵਾ ਜਾਂ ਪੈਲੀ ਬੰਨੇ ਵੱਲ ਗਿਆ ਹੋਣਾ ਵਾ। ਘਰ ਹੁੰਦਾ ਤੇ ਉਹਨੇ ਆ ਜਾਣਾ ਸੀ ਮੇਰੇ ਲਾਗੇ, ਮਾਤਾ ਆ ਗਈ ਆ। ਕੁਛ ਨਹੀਂ, ਵੇਖਨੀ ਆ ਬਾਹਰ ਨਿਕਲ ਕੇ ਵੇਖਨੀ ਆ ਮਾਹੌਲ ਚਾਲ ਕੀ ਆ ਵਿਹੜੇ 'ਚ। ਚਲੋ ਬਾਹਰ ਵੇਖਨੀ ਸ਼ਾਇਦ ਬਾਹਰ ਨਾ।
ਲੈ ਬੀਬੀ ਆਈ ਆ ਵੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹਿ, ਗੁਰੂ ਭਲਾ ਕਰੇ, ਬਹਿ ਜਾ।
ਹੋਰ ਸੁਣਾ? ਬੈਠੇ ਬੈਠੇ ਕਿਸ ਤਰ੍ਹਾਂ ਫਿਰ ਰਿਹਾ ਉੱਥੇ ਦਾ ਕੰਮ ਵਾਂਡੇ ਦਾ?
ਬੜਾ ਵਧੀਆ ਰਿਹਾ ਪੁੱਤ, ਬੜਾ ਸੋਹਣਾ ਰਿਹਾ ਕੰਮ। ਹਾਂ ਬੜਾ, ਹਾਂ ਠੀਕ ਠਾਕ ਰਹੇ।
ਠੀਕ ਠਾਕ ਰਹੇ ਫਿਰ? ਆ ਚਲੋ ਵਧੀਆ ਵਧੀਆ। ਹੋਰ?
ਦਵਾਈ ਦਵਾਈ ਹੈਗੀ ਸੀ, ਖਾਂਦੀ ਰਹੀ ਹਾਂ।
ਉਹ ਚੱਲ ਚੰਗਾ ਵਾ, ਦਵਾਈ ਗੱਟਾ ਹੋਵੇ ਨਾ ਕੋਲ ਤੇ ਫਿਰ ਫਿਕਰ ਨਹੀਂ ਰਹਿੰਦਾ ਕਿਸੇ ਗੱਲ ਦਾ।
ਆਹੋ। ਆਹੋ।
ਤੇ ਹੋਰ ਕੀ ਹਾਲ ਆ ਭੈਣ ਹੋਣਾ ਦਾ?
ਭੈਣ ਹੁਣੀ ਵੀ ਠੀਕ ਠਾਕ ਆ, ਸਾਰੇ ਠੀਕ ਠਾਕ ਨੇ, ਵਧੀਆ।
ਚਲੋ ਠੀਕ ਆ। ਪ੍ਰਾਹੁਣੇ ਦਾ ਕੀ ਹਾਲ ਆ?
ਪ੍ਰਾਹੁਣਾ ਵੀ ਠੀਕ ਆ।
ਪਿਆ ਕੋ ਫਰਕ ਕਿ ਨਹੀਂ?
ਨਹੀਂ, ਫਰਕ ਵਾ, ਹੁਣ ਚੰਗਾ ਵਾ।
ਹੈਂ?
ਹੁਣ ਨਹੀਂ ਐਤਕਾਂ ਕੋਈ ਗੱਲਬਾਤ ਕੀਤੀ ਉਹਨੇ, ਚੰਗਾ ਚੰਗਾ ਹੀ ਰਿਹਾ ਵਾ।
ਠੀਕ ਹੈ ਠੀਕ ਹੈ ਠੀਕ ਹੈ। ਉਹ ਚਲੋ ਚੰਗੇ ਜੀ ਭਲਾ ਵਾ।
ਹਾਂ। ਆਹੋ, ਨਹੀਂ ਹੁਣ ਤੇ ਠੀਕ ਹੀ ਰਿਹਾ ਐਤਕਾਂ ਤੇ।
ਉਹ ਐਵੇਂ ਨਾ ਜਾਣ ਕੇ ਕਰਦਾ ਰਹਿੰਦਾ ਗੱਲ, ਕੱਖ ਵੀ ਨੀ ਗੀ।
ਆਉਂਦਾ ਜਾਂਦਾ ਪੁੱਛ ਲੈਂਦਾ ਹੁੰਦਾ ਸੀ, ਮਾਤਾ ਕੀ ਕਰਨ ਡਈ ਆ, ਬੈਠੀ ਆ, ਰੋਟੀ ਰਾਟੀ ਖਾਧੀ ਆ, ਸਿਹਤ ਤੇਰੀ ਠੀਕ ਵਾ?
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਮੈਂ ਆਖਣਾ ਆਹੋ ਪੁੱਤ ਠੀਕ ਵਾ। ਇੰਨਾ ਕੁ ਪੁੱਛ ਲੈਂਦਾ ਰਿਹਾ ਵਾ।
ਅੱਛਾ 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 ਅੱਛਾ, ਚਲੋ
ਆਹੋ।
ਤੇ ਉਹ ਤੇ ਮੈਨੂੰ ਆਉਣ ਹੀ ਨਹੀਂ ਦਿੰਦੀ ਕੁੜੀ, ਤੇ ਆਂਦੀ ਸੀ ਰਹੋ ਹੋਰ ਦੋ ਚਾਰ ਦਿਨ।
ਅੱਛਾ ਅੱਛਾ।
ਤੇ ਮੈਂ ਕਿਹਾ ਨਹੀਂ ਪੁੱਤ, ਹੁਣ ਮੈਨੂੰ ਤੂੰ ਜਾਣ ਹੀ ਦੇ। ਤੇ ਤੂੰ ਤੇ ਮੈਨੂੰ ਕਿਤੇ ਫੋਨ ਵੀ ਨਾ ਕੀਤਾ।
ਹਾਂ ਹਾਂ। ਉਹ ਫੋਨ ਮਾਤਾ ਤੈਨੂੰ ਮੈਂ ਕੀ ਕਰਨਾ ਬੀਬੀ, ਕੰਮ ਤੇ ਕੰਮ, ਕੰਮ ਤੇ ਕੰਮ, ਤੇ ਆ ਹੁਣ ਗਿਆਰਾਂ ਇੱਕੀ ਥੋੜੀ ਬਹੁਤੀ ਰਹਿੰਦੀ ਉਹ ਵੀ ਲਾ ਲੂ ਤੇ ਹੁਣ ਨਿਬੜ ਗਿਆ ਕੰਮ, ਤੇ ਤਾਂ ਹੀ ਸੈਸ ਨੂੰ ਘਲਾਇਆ ਸੀ।
ਹਾਂ। ਬੰਦੀ ਤੇ ਗੱਲ ਵਾ ਤੇਰੀ ਠੀਕ। ਕੰਮ ਤੇ ਚਲੋ ਬੰਦਾ ਕਰਦਾ ਜਦੋਂ ਰੁੱਝਾ ਹੁੰਦਾ ਕੰਮ ਦੇ ਵਿੱਚ ਏਦਾਂ, ਤੇ ਰਾਤ ਨੂੰ ਤੇ ਤੂੰ ਪੁੱਤ ਘਰ ਮਨ ਕਰਦਾ ਹੀ ਹੈ ਨਾ ਘੜੀ ਆਣ ਕੇ। ਹੈਂ, ਤੇ ਤੂੰ ਉਦੋਂ ਹੀ ਕਿਤੇ ਫੋਨ ਲਾਉਂਦਾ, ਅਗਲੇ ਵੀ ਮੈਨੂੰ ਗੱਲਾਂ ਕਰਦੇ ਸੀ ਵੀ ਲੈ ਮਾਤਾ, ਤੈਨੂੰ ਤਾਂ ਪੁੱਛਿਆ ਹੀ ਨਹੀਂ ਕਿਤੇ, ਫਿਰ ਰਾਜੀ ਬਾਜੀ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਕੀ ਹਾਲ ਆ ਤੇਰਾ ਕੀ ਨਹੀਂ, ਤੈਨੂੰ ਤਾਂ ਘਰੋਂ ਕੱਢ ਕੇ ਰਾਜੀ ਸੀ। ਤੇ ਮੈਂ ਉੱਥੇ ਗਾੜੀ ਕੀ ਜਵਾਬ ਦਿੰਦੀ?
ਉਹ ਮਾਤਾ ਫੋਨ ਫਾਨ ਮੈਂ ਦਿਮਾਗ 'ਚ ਹੁੰਦੀ ਸੀ ਵੀ ਕਰਨਾ ਵਾ, ਪਰ ਬਾਹਰੋਂ ਥੱਕਿਆ ਹਾਰਿਆ ਆਉਂਦਾ ਰਿਹਾ ਤੇ ਆਉਂਦਾ ਰੋਟੀ ਪਾਣੀ ਖਾਣਾ ਤੇ ਲੰਮੇ ਪੈ ਜਾਣਾ। ਗੱਲ ਤੇ ਵਿੱਚ ਆ ਹੀ ਸਾਰੀ, ਚੇਤਾ ਤੇ ਮੈਨੂੰ ਵੀ ਬੜਾ ਆਉਂਦਾ ਸੀ ਬੀਬੀ, ਜਿਸ ਤਰ੍ਹਾਂ ਮਰਜ਼ੀ ਆ ਨਾ, ਜੀਆਂ ਨਾਲ ਘਰ ਚ ਰੌਣਕ ਹੁੰਦੀ ਆ। ਤੂੰ ਚਾਰ ਪੰਜ ਹਫ਼ਤਾ ਚੱਲ ਗਈ ਆ ਨਾ ਉੱਥੇ, ਤੇ ਆ ਵੇਲਾ ਕੀ ਵੰਡਿਆ ਇੱਥੇ ਹੈ। ਮੈਂ ਆਉਂਦਾ ਜਾਂਦਾ ਤੇਰੇ ਲਾਗੇ ਬਹਿੰਦਾ ਸੀ, ਤੇ ਮੁੜ ਕੇ ਆਣ ਕੇ ਤੇ ਰੋਟੀ ਪਾਣੀ ਖਾ ਕੇ ਤੇ ਮਾਂ ਨਾਲ ਮੀਟਰ ਭਾਂਦੇ ਅੰਦਰ ਬਹਿ ਜਾਣਾ।
ਹਾਂ।
ਤੈਨੂੰ ਪਤਾ ਤਾਂ ਹੈਗਾ ਉਹਦਾ ਜੀਵਨ ਦਾ ਸੁਭਾਅ ਦਾ, ਠੀਕ ਨੀ?
ਆਹੋ। ਹੂੰ।
ਜਿੰਨਾ ਕੁ ਕੰਮ ਕਹਿਣਾ ਉਹਨਾਂ ਕੁ ਕਰ ਦੇਣਾ, ਉਤੋਂ ਗੱਲ ਨਾ ਕੂਣਾ ਨਾ ਸਹਿਣਾ ਕਿਸੇ ਨਾਲ।
ਚੱਲ ਪੁੱਤ ਗੱਲ ਸੁਣ ਮੇਰੀ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ, ਸ਼ੁਰੂ ਤੋਂ ਹੀ ਏਦਾਂ ਦਾ ਸੁਭਾਅ ਵਾ, ਅੱਜ ਕਿਹੜਾ ਉਹਦਾ ਨਵਾਂ ਵਾ। ਤੂੰ ਕੀ ਉਹਨੂੰ ਘੜੀ ਘੜੀ ਆਖੀਏ, ਅੱਜ ਤੇ ਮੇਰੇ ਨਾਲ ਚੰਗਾ ਹੀ ਕੋਈ ਆ।
ਅਹਾਂ।
ਆ ਰਾਜੀ ਬਾਜੀ ਪੁੱਛਿਆ ਵਾ, ਸਾਰੀ ਗੱਲਬਾਤ ਕੀਤੀ ਆ ਵੀ ਚੱਲ ਮਾਤਾ ਆ ਗਈ ਆ, ਤੇ ਮੈਂ ਪੁੱਤ ਆ ਗਈ ਆ, ਆਪਣੇ ਘਰ ਮੈਂ ਕਿਹਾ ਚੰਗਾ ਹੁੰਦਾ ਵਾ।
ਅੱਛਾ। ਠੀਕ ਹੈ ਠੀਕ ਹੈ। ਵੇ ਬੀਬੀ ਤੈਨੂੰ ਇੰਨੀ ਗੱਲ ਪੁੱਛੀ ਆ ਨਾ ਤੇ ਮੇਰੇ ਮਨ ਨੂੰ ਵੀ ਠੰਡ ਪੈ ਗਈ ਆ ਵੀ ਚੱਲ ਜਿਉਂਦਿਆਂ ਕਿਸੇ ਨੇ ਪੁੱਛਿਆ ਬਜ਼ੁਰਗਾਂ ਨੂੰ ਹੈਂ।
ਹਾਂ। ਹਾਂ। ਹਾਂ।
ਤੇ ਗੱਲ ਤੇ ਕੱਖ ਗੱਲ ਤੇ ਇੰਨੀ ਕੀ ਹੈ ਜਿੰਨੀ ਕੁ ਉਹਨੇ ਕਰਤੀ ਆ ਵੀ ਠੀਕ ਆ ਵੀ ਬੜਾ ਸੋਹਣਾ ਸਾਰਿਆਂ ਦਾ ਹਾਲ ਚਾਲ ਬੰਦਾ ਪੁੱਛੇ, ਬੰਦਾ ਜੀਆਂ 'ਚ ਰਹਿੰਦਾ ਵਾ, ਠੀਕ ਨਹੀਂ?
ਕਰ ਆਹ।
ਤੇ ਪਰ ਕਿਸੇ ਵੇਲੇ ਦਿਮਾਗ ਖਰਾਬ ਹੋ ਜਾਂਦਾ, ਮੈਂ ਹੁਣ ਕੀ ਬੰਦਾ ਕਰੇ ਇੱਥੇ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਚਲੋ ਕੋਈ ਗੱਲ ਨਹੀਂ ਪੁੱਤ, ਫਿਰ ਹੁਣ ਘਰਾਂ ਦੇ ਵਿੱਚ ਕਈ ਗੱਲਾਂ ਹੋ ਹੀ ਜਾਂਦੀਆਂ, ਕਿਸੇ ਵੇਲੇ ਮੂਡ ਕਿਹੋ ਜਿਹਾ ਹੁੰਦਾ ਬੰਦੇ ਦਾ, ਕਿਸੇ ਵੇਲੇ ਕਿਹੋ ਜਿਹਾ ਹੁੰਦਾ, ਕੀ ਆਖਣਾ ਵਾ।
ਹਾਂ ਹਾਂ ਤੇ ਹੋਰ ਉਹਨਾਂ ਦੇ ਮੁੰਡੇ ਦਾ ਕੀ ਹਾਲ ਆ ਨਿੱਕੇ ਦਾ? ਠੀਕ ਆ?
ਹਾਂ ਠੀਕ ਠਾਕ ਆ, ਮੁੰਡਾ ਵੀ ਠੀਕ ਆ, ਸਾਰੇ ਠੀਕ ਨੇ।
ਠੀਕ ਆ, ਚਲੋ ਵਧੀਆ ਵਧੀਆ।
ਕਿਹਾ ਸੀ ਮੈਂ ਕਿਹਾ ਤੁਸੀਂ ਆਇਓ ਕਿਸੇ ਦਿਨ, ਤੇ ਆਂਦੇ ਵੀ ਆ ਝੋਨੇ ਦਾ ਕੰਮ ਕੁਮ ਨਿਬੜਦਾ, ਖਾਦਾ ਖੁਦਾ ਪਾ ਕੇ ਨਾ ਫਿਰ ਕਿਸੇ ਦਿਨ ਆਵਾਂਗੇ ਅਸੀਂ।
ਅੱਛਾ। ਠੀਕ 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 ਠੀਕ। ਹੂੰ ਹੂੰ। ਆਹੋ ਚਲ ਮਾਰ ਜਾਣਗੇ ਫਿਰ ਆ ਕੇ ਵੇਲੇ।
ਇਹਨੂੰ ਮੁੰਡੇ ਨੂੰ ਬੜੇ ਤਰਲੇ ਮਾਰੇ ਉਹਨਾਂ ਨੇ ਵੀ ਰਹੋ ਰਹੋ, ਆਇਆ ਵਾ ਤੂੰ ਦਾਦੀ ਨੂੰ ਲੈਣ, ਤੇ ਇੱਕ ਦਿਨ ਤੇ ਰਹੋ ਸਾਡੇ ਕੋਲ ਅੱਜ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਓਏ ਆਹੋ।
ਇਹ ਫਿਰ ਮੰਨਿਆ ਨਹੀਂ।
ਹੂੰ ਹੂੰ।
ਹਾਂ ਇਹ ਆਖੇ ਨਹੀਂ ਇਹ ਹੁਣ ਮੈਂ ਚੱਲ ਜਾਣਾ ਵਾ, ਕੋਈ ਨਹੀਂ ਫਿਰ ਕਿਤੇ ਆਵਾਂਗੇ, ਤੁਸੀਂ ਆਇਓ ਆਂਦੇ।
ਇਹਨੇ ਬੀਬੀ ਲੈਣ ਤੈਨੂੰ ਇੱਕ ਦੋ ਦਿਨ ਗੇਤੇ ਆਉਣਾ ਸੀ, ਇਹਦਾ ਕਦੀ ਉਹ ਯਾਰ ਦਾ ਫੋਨ ਤੇ ਕਦੀ ਉਹ ਯਾਰ ਦਾ ਫੋਨ, ਤੇ ਬੰਦਾ ਕਰੇ ਕੀ ਉੱਥੇ?
ਹੂੰ।
ਠੀਕ ਨੀ?
ਆਹੋ ਇਹ ਗੱਲ ਤੇ ਇਹਨੇ ਮੈਨੂੰ ਦੱਸੀ ਸੀ।
ਨਿਆਣੇ ਕਦੋਂ ਆਖੇ ਲੱਗਦੇ ਆ।
ਹਾਂ ਇਹ ਗੱਲ ਮੈਨੂੰ।
ਇਹਨੂੰ ਮੈਂ ਕਈ ਵਾਰੀ ਕਿਤੇ ਮੈਂ ਕਿਹਾ ਜਾ ਜਾ ਕੇ ਤੇ ਲੈ ਆ, ਜਾ ਜਾ ਕੇ ਲੈ ਆ, ਮੈਂ ਅੱਜ ਜਾਣਾ, ਮੈਂ ਕੱਲ੍ਹ ਜਾਣਾ, ਪਰਸੋਂ ਜਾਣਾ, ਆਹ ਕੰਮ ਕਰਦਾ ਰਿਹਾ।
ਮੁੰਡੇ ਪੁੱਤ ਸਾਰੇ ਹੀ ਇਦਾਂ ਦੇ ਆ। ਉਹ ਰਮਨ ਦਾ ਮੁੰਡਾ ਵਾ ਨਾ, ਉਹ ਵੀ ਇਹਦੇ ਵਾਂਗੂ ਇਦਾਂ ਹੀ ਕਰਦਾ ਵਾ। ਮੁੰਡਿਆਂ ਨੂੰ ਬੰਦਾ ਕੀ ਆਖੇ ਹੁਣ, ਮੁੰਡੇ ਨੇ ਇੱਕ ਦੂਜੇ ਦੇ ਨਾਲ ਕੂਣਾ ਬੋਲਣਾ ਵੀ ਆ, ਨਾ ਖੇਡਣਾ ਮੱਲਣਾ ਵੀ ਆ, ਕੀ ਬੰਦਾ ਇਹਨਾਂ ਨੂੰ ਆਖੇ ਬੱਚਿਆਂ ਨੂੰ।
ਹੁਣ ਇਹਨਾਂ ਦੀ ਉਮਰ ਹੈ ਪੁੱਤ ਖੇਡਣ ਮੱਲਣ ਦੀ, ਕੋਈ ਗੱਲ ਨਹੀਂ।
ਉਹ ਬਾਕੀ ਮਾਤਾ ਗੱਲਾਂ ਛੱਡ, ਕੋਈ ਚਾਹ ਪਾਣੀ ਪੁੱਛਿਆ ਕਿਸੇ ਨੇ ਕਿ ਨਹੀਂ?
ਪੁੱਛਿਆ ਵਾ।
ਅੱਛਾ ਚਲਾ ਬੀਬੀ, ਅੰਦਰ ਬਹਿ ਕੇ ਕੋਈ ਗੱਲਬਾਤ ਕਰਦੇ ਆ, ਆ ਜਾ।
ਹਾਂ ਚਲੋ ਕੋਈ ਨਹੀਂ।
ਬਾਹਰੋਂ ਮੱਛਰ ਮੁੱਛਰ ਆ ਜਾਣਾ ਵਾ, ਫੇਰ ਬਿਮਾਰ ਹੋਏਗੀ।
ਹਾਂ ਚੱਲ ਚੱਲ ਪੁੱਤ ਚੱਲ, ਅੰਦਰੇ ਚੱਲ, ਅੰਦਰੇ ਪੱਖੇ ਥੱਲੇ ਚੱਲ।
ਆ ਆ ਜਾ, ਆ ਜਾ, ਆ ਜਾਓ, ਆ ਜਾਓ।
ਵੇਖਾਂ ਖਲਾਰਾ ਵੇਖ ਕਿੱਦਾਂ ਪਾਇਆ ਵਾ। ਇੰਨਾ ਖਲਾਰਾ ਪਾਉਂਦਾ, ਕੋਈ ਚੀਜ਼ ਜਿਹੜੀ ਆ ਨਾ ਉਹ ਟਿਕਾਣੇ ਸਿਰ ਨਹੀਂ ਰੱਖੀ। ਉੱਥੇ ਸੁੱਟਦੇ, ਇੱਥੇ ਸੁੱਟਦੇ, ਵੇਖ ਖਲਾਰਾ ਇਹਦਾ। ਕੀ ਕਰਾਂ ਮੈਂ? ਮੈਂ ਤਾਂ ਸਾਰਾ ਦਿਨ ਖਲਾਰਾ ਹੀ ਚੁੱਕਦੀ ਰਹਿੰਦੀ ਹਾਂ।
ਉਹ ਮੇਰੀ ਗੱਲ ਸੁਣ, ਕੀ ਇਕੱਲੀ ਗੱਲਾਂ ਕਰੀ ਜਾਂਦੀ ਆ?
ਗੱਲਾਂ ਕਾਹਦੀਆਂ ਕਰਨੀਆਂ ਵਾ?
ਹੈਂ?
ਆ ਮੁੰਡਾ ਖਲਾਰਾ ਬੜਾ ਪਾਉਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਨਿਆਣਾ ਵਾ, ਕੋਈ ਗੱਲ ਨਹੀਂ।
ਹਾਂ ਨਿਆਣਾ ਵਾ, ਤੇ ਮੈਂ ਸਾਰਾ ਦਿਨ ਕੀ ਕਰਿਆ ਕਰਾਂ?
ਮੇਰੀ ਗੱਲ ਸੁਣ ਲਾ, ਬੀਬੀ ਗਈ ਆ ਹੁਣ, ਹੁਣ ਨਾ ਘਰ ਨਾ ਪਹਿਲੋਂ ਵਰਗਾ ਨਾ ਕੰਮ ਕਰਿਓ, ਠੀਕ ਨੀ?
ਹਾਂ
ਤੇ ਕੋਈ ਅਮਨ ਸ਼ਾਂਤੀ ਰੱਖਿਓ।
ਕੀ ਮਤਲਬ ਤੁਹਾਡੇ ਕਹਿਣ ਦਾ ਅਮਨ ਸ਼ਾਂਤੀ ਰੱਖਿਓ?
ਮੇਰਾ ਫਰਜ਼ ਆ ਗੱਲ ਦੱਸਣ ਦਾ, ਠੀਕ ਨੀ? ਅਮਲ ਕਰਨਾ ਤੁਹਾਡਾ ਕੰਮ ਆ। ਆਹੋ।
ਤੇ ਮੈਂ ਅੱਗੇ ਕੀ ਮਾਤਾ ਨੂੰ ਡਈ ਤੰਗ ਕਰਨ? ਤੁਸੀਂ ਤੇ ਤੁਹਾਡਾ ਇਹ ਹਾਲ ਆ, ਜੇ ਮੁੰਡਾ ਵਾ ਤੇ ਮੁੰਡੇ ਦਾ ਇਹ ਹਾਲ ਵਾ। ਕਮ ਸੇ ਕਮ ਥੋੜਾ ਬਹੁਤਾ ਸੋਚਿਆ ਕਰੋ। ਮੈਂ ਕਿੰਨੀ ਕੁ ਮਾੜੀ ਆ ਜਿਹੜੀ ਤੁਹਾਡੀ ਮਾਂ ਨੂੰ ਇੰਨਾ ਤੰਗ ਕਰਨ ਡਈ ਆ।
ਮੇਰੀ ਮੇਰੀ ਪਹਿਲੋਂ ਗੱਲ ਸੁਣ ਲਾ, ਜਿਸ ਤਰ੍ਹਾਂ ਮਰਜ਼ੀ ਆ ਨਾ, ਉਹ ਹੁਣ ਜਿੰਨੇ ਦਿਨ ਰਹਿ ਕੇ ਆਏ ਉੱਥੇ, ਹੁਣ ਬਿਲਕੁਲ ਬੀਬੀ ਵੀ ਠੀਕ ਆ, ਐ ਵਧੀਆ ਤਰੀਕੇ ਨਾਲ ਕਹਿੰਦੀ ਮੈਂ ਉੱਥੇ ਬਿਲਕੁਲ ਠੀਕ ਠਾਕ ਰਹੀ ਆ। ਤੇ ਮੇਰੀ ਸੁਣ ਲੈ ਗੱਲ, ਕੋਈ ਉਹਦੇ ਲਾਗੇ ਕੋਈ ਮਾੜੀ ਚੰਗੀ ਗੱਲ ਆ ਹੁਣ ਕਰੀ, ਜਿਹੜਾ ਟਾਈਮ ਹੈਗਾ ਵਾ ਨਾ ਇਦਾਂ ਸਹੀ ਇਹਨਾਂ ਨਾਲ ਗੱਲ ਆਪਣਾ, ਠੀਕ ਆ? ਤੇ ਕੋਈ ਆਪਣੇ ਨਾਲ ਸੁਭਾਅ ਨੂੰ ਥੋੜਾ ਜਿਹਾ ਚੇਂਜ ਕਰ ਲਾ।
ਮੈਂ ਤੇ ਸੁਭਾਅ ਨੂੰ ਚੇਂਜ ਕਰ ਲੂੰਗੀ, ਤੇ ਬੀਬੀ ਨੂੰ ਕਹਿ ਦਿਓ ਕਿ ਆਪਣੀ ਕੁੜੀ ਨੂੰ ਫੋਨ ਕਰਕੇ ਕਹਿ ਦੇ ਵੀ ਆਪਣਾ ਸੁਭਾਅ ਚੇਂਜ ਕਰ ਲਾ, ਠੀਕ ਆ ਨਾ? ਜਿੱਦਣ ਉਹਨੇ ਮੈਨੂੰ ਕੋਈ ਵੱਧ ਘੱਟ ਗੱਲ ਕਰਤੀ ਨਾ, ਫਿਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣੀ।
ਤੇ ਯਾਰ ਨਹੀਂ ਕਰਦੀ, ਉਹਦੀ ਜ਼ਿੰਮੇਵਾਰੀ ਮੇਰੇ ਲਈ, ਠੀਕ ਆ? ਪਰ ਇਹ ਆ ਨਾ, ਤੂੰ ਆਪਣੀ ਜ਼ਬਾਨ ਅੰਦਰ ਰੱਖੀ ਤੇ ਫੇਰ ਹੀ ਆ ਨਾ।
ਉਹਦੇ ਉਹਦੇ ਪਿੱਛੇ ਲੱਗ ਕੇ ਤੇ ਤੁਹਾਡੀ ਮਾਂ ਵੀ ਗੱਲਾਂ ਡੈ ਪੈਂਦੀ ਆ ਕਰਨ।
ਮਾਂ ਗੱਲਾਂ ਕਰਦੀ।
ਕਮ ਸੇ ਕਮ ਇੰਨਾ ਤੇ ਵੇਖਿਆ ਕਰੇ ਵੀ ਇਹ ਹੁਣ ਘਰ ਵਾ ਸਾਡਾ, ਮੇਰੀ ਨੂੰਹ ਨੇ ਵੀ ਇੱਥੇ ਰਹਿਣਾ ਤੇ ਮੈਂ ਵੀ ਇੱਥੇ ਰਹਿਣਾ, ਤੇ ਨਾ ਕੋਈ ਮੂੰਹ 'ਚ ਗੱਲ। ਧੀ ਦੇ ਮਗਰ ਲੱਗ ਕੇ ਤੇ ਡੈ ਪੈਂਦੀ ਗੱਲਾਂ ਕਰਨ, ਤੇ ਧੀ ਨੇ ਕਿੰਨੇ ਕੁ ਦਿਨ ਰੱਖ ਲਿਆ?
ਮੇਰੀ ਪਹਿਲੋਂ ਗੱਲ ਮੇਰੀ ਪਹਿਲੋਂ ਗੱਲ ਸੁਣ, ਤੂੰ ਸਿਆਣੀ ਬਣ ਜਾ, ਹੈਂ? ਤੂੰ ਜ਼ਬਾਨ ਥੋੜੀ ਆਪਣੀ ਅੰਦਰ ਰੱਖ ਤੇ ਸਾਰੇ ਕੰਮ ਠੀਕ ਹੋਏ ਨੇਗੇ।
ਮੇਰੀ ਜ਼ਬਾਨ ਅੰਦਰ ਹੀ ਆ, ਤੁਸੀਂ ਬਹੁਤਾ ਰੌਲਾ ਨਾ ਪਾਇਆ ਕਰੋ ਚੰਗਾ।
ਰਹੀ ਮੇਰੀ ਭੈਣ ਦੀ ਗੱਲ, ਉਹ ਜੇ ਕਿਤੇ ਆਈ ਨਾ ਹੁਣ ਤੇ ਤੇਰੇ ਹੁੰਦੇ ਜੇ ਕੋਈ ਗੱਲ ਮਾੜੀ ਚੰਗੀ ਕਰੂ ਤੇ ਫਿਰ ਦੱਸੀ ਮੈਨੂੰ।
ਉਹਦੀ ਜ਼ਬਾਨ ਤੇ ਭਾਵੇਂ ਰੌਟ ਪਾ ਦੋ, ਉਹਨੇ ਫਿਰ ਵੀ ਨਹੀਂ ਹਟਣਾ, ਜਿੱਦਾਂ ਦੀ ਉਹ ਹੈਗੀ ਆ, ਉਹਦੀ ਆਦਤ ਆ ਬੋਲਣ ਦੀ।
ਪਰ ਨਾ ਤੇਰੇ ਗਾੜੀ ਹੱਥ ਜੋੜ ਕੇ ਬੇਨਤੀ ਆ, ਹੁਣ ਘਰ 'ਚ ਨਾ ਕਲੇਸ਼ ਨਹੀਂ ਹੋਣਾ ਚਾਹੀਦਾ।
ਨਾ ਕਲੇਸ਼ ਮੈਂ ਕਰਨੀ ਆ? ਤੁਸੀਂ ਤੇ ਮੇਰਾ ਹੀ ਕਸੂਰ ਕੱਢੀ ਜਾਂਦੇ ਜੇ, ਜਿੱਦਾਂ ਨਾ ਸਾਰਾ ਕਸੂਰ ਮੇਰਾ ਹੁੰਦਾ, ਹੋਰ ਤਾਂ ਸਾਰਿਆਂ ਦੇ ਜ਼ਬਾਨਾਂ ਨੂੰ ਕਿਤੇ ਨਾ ਫੰਦ ਮਿਲਿਆ, ਬੋਲਦਾ ਹੀ ਕੋਈ ਨਹੀਂਗਾ।
ਪਰ ਨਾ ਮੈਂ ਤੈਨੂੰ ਮੁੱਕ ਦੀ ਗੱਲ ਇੱਕੋ ਦੱਸਦਾ ਵਾਂ ਵੀ ਘਰ 'ਚ ਨਾ ਹੁਣ ਸ਼ਾਂਤੀ ਰਹਿਣੀ ਚਾਹੀਦੀ ਆ, ਪਹਿਲੋਂ ਵਰਗਾ ਮਾਹੌਲ ਮੈਨੂੰ ਨਹੀਂ ਚਾਹੀਦਾ ਇੱਥੇ, ਠੀਕ ਆ? ਤੇ ਫਿਰ ਨਾ ਕਹੀਂ ਮੇਰੇ ਕੋਲ ਕੁਛ ਹੋ ਗਿਆ ਜੀ।
ਉਹ ਚੰਗਾ ਬਾਬਾ, ਆ ਵੇਖੋ, ਮੈਂ ਤਾਂ ਸ਼ਾਂਤੀ ਰੱਖੂੰਗੀ ਤੇ ਬਾਕੀਆਂ ਨੂੰ ਵੀ ਕਹਿ ਦਿਓ ਕਿ ਸ਼ਾਂਤੀ ਰੱਖਣ।
ਜੇ ਆਪ ਚੰਗੇ ਹੋਈਏ ਨਾ ਤੇ ਜੱਗ ਚੰਗਾ ਹੁੰਦਾ, ਠੀਕ ਆ?
ਤੇ ਪਾਣੀ ਪੂਣੀ ਪੀਤਾ ਵਾ ਕੋਈ?
ਕੋਈ ਨਹੀਂ, ਪੀ ਲੂੰਗਾ ਪਾਣੀ ਦੀ, ਨਹੀਂ ਕੋਈ ਗੱਲ ਕੋਈ।
ਚਲ ਮੈਂ ਪਾਣੀ ਲਿਆ ਕੇ ਦਿੰਨੀ ਆ, ਠੰਡੇ ਹੋਵੋ।
ਆਹੋ। ਤੇ ਬੀਬੀ ਬੜੀ ਖੁਸ਼ ਸੀ।
ਤੇ ਮੈਂ ਕਿਹੜੀ ਤੰਗ ਕਰਨ ਡਈ ਆ, ਉਹਨੂੰ ਪੁੱਛ ਲਓ, ਆਉਂਦੇ ਹੀ ਪਾਣੀ ਦਿੱਤਾ ਵਾ, ਚਾਹ ਦਿੱਤੀ ਆ।
ਆਹ ਕਹਿੰਦੀ ਵੀ ਕਹਿ ਹਾਂ ਗੱਲ ਤੇ ਤੇਰੀ ਸਿਫਤ ਕੀਤੀ ਆ, ਕਹਿੰਦੀ ਵੀ ਹਾਲ ਚਾਲ ਪੁੱਛਿਆ, ਪਾਣੀ ਧਾਣੀ ਮੈਨੂੰ ਪੁੱਛਿਆ ਵਾ ਤੇ ਬੜੀ ਖੁਸ਼ ਹੋ ਬੀਬੀ, ਤੇ ਹੁਣ ਨਾ ਖੁਸ਼ ਹੀ ਰਹਿਣ ਦੀ, ਠੀਕ ਆ?
ਉਹ ਚੰਗਾ ਬਾਬਾ। ਆਹ
ਆਹੋ, ਹੁਣ ਕੋ ਵਾਧੇ ਨਾ ਵਧਾਵੀਂ।
ਚਲੋ ਅਕਲ ਤੇ ਬੜੀ ਦਿੱਤੀ ਹੈ ਜੇ ਦਿਮਾਗ ਇਹਦੇ 'ਚ ਬਹਿ ਗਈ ਤੇ ਵੇਖੋ ਗਾੜੀ ਕੀ ਕਰਦੀ ਹੈ।